ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲਾਈਨਿੰਗ ਵਾਲੇ Silky Suit ਦੇ ਵਿੱਚ ਪਲੋਈਆਂ ਕਿਸ ਤਰੀਕੇ ਨਾਲ ਪਾਉਣੀਆਂ ਨੇ, ਉਹਦੇ ਬਾਰੇ ਸਿੱਖਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਪਲੋਈਆਂ ਦੇ ਨਿਸ਼ਾਨ ਲਗਾਏ ਹੋਏ ਹੈ, ਠੀਕ ਹੈ। ਇਹਨਾਂ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਸਿੱਧੀ ਸਿਲਾਈ ਲਗਾਉਣੀ ਹੈ ਜੀ ਇਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ। ਜਿੰਨਾ ਵੀ ਮੇਰੀਆਂ ਭੈਣਾਂ ਨੂੰ Silky Suit ਦੇ ਵਿੱਚ ਪਲੋਈਆਂ ਪਾਉਣਾ ਔਖਾ ਲੱਗਦਾ, ਉਹ ਪਲੀਜ਼ ਇਸ ਵੀਡੀਓ ਨੂੰ ਬੜੇ ਹੀ ਧਿਆਨ ਨਾਲ ਦੇਖਿਆ ਜੇ ਜੀ। ਦੇਖੋ, ਇਸ ਤਰੀਕੇ ਨਾਲ ਆਪਾਂ ਸਭ ਤੋਂ ਪਹਿਲਾਂ ਮੋਢੇ ਵਾਲੀ ਸਾਈਡ ਤੋਂ ਸਿੱਧੀ ਸਿਲਾਈ ਲਗਾਈ ਆ, ਉਸ ਤੋਂ ਬਾਅਦ ਆਪਾਂ ਕਮਰ ਵਾਲੀ ਸਾਈਡ ਤੋਂ ਲਗਾਵਾਂਗੇ। ਇਹ ਆਪਣੇ ਕੋਲੇ ਸ਼ਿਮਰ ਦਾ ਸੂਟ ਹੈ, ਠੀਕ ਹੈ ਜੀ। ਤੁਸੀਂ ਹਰ ਤਰ੍ਹਾਂ ਦੇ Silky Suit, ਚਾਹੇ ਸ਼ਿਮਰ ਦਾ ਸੂਟ ਹੈ, ਕਿਸੇ ਵੀ ਤਰ੍ਹਾਂ ਦਾ ਸੂਟ ਹੈ, ਉਹਦੇ ਵਿੱਚ ਇਸ ਤਰੀਕੇ ਨਾਲ ਪਲੋਈਆਂ ਪਾਉਂਗੇ ਤਾਂ ਕਦੇ ਵੀ ਪਲੋਈਆਂ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ ਜੀ। ਸਹੀ ਤਰੀਕੇ ਨਾਲ ਤੁਹਾਡੀ ਪਲੋਈਆਂ ਪੈਣਗੀਆਂ। ਆ ਦੇਖੋ, ਜਿੱਥੇ ਆਪਾਂ ਸਿੱਧੀ ਸਿਲਾਈ ਲਗਾਈ ਹੈ, ਹੁਣ ਆਪਾਂ ਮੋਢੇ ਵਾਲੀ ਸਾਈਡ ਤੋਂ, ਉੱਪਰਲੀ ਸਾਈਡ ਤੋਂ ਆਪਾਂ ਥੋੜ੍ਹੀ ਜਿਹੀ ਮੋਟੀ ਪਲੇਟ ਪਾਉਣੀ ਆ ਔਰ ਥੱਲੇ ਤੱਕ ਆਉਂਦੇ ਆਉਂਦੇ ਬਿਲਕੁਲ ਮਸ਼ੀਨ ਨੂੰ ਬਰੀਕ ਸਿਲਾਈ ਲਗਾ ਲੈਣੀ ਆ। ਦੇਖੋ, ਮਸ਼ੀਨ ਨਾਲ ਜਦੋਂ ਵੀ ਪਲੋਈਆਂ ਪਾਉਣੀਆਂ, ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਆਪਾਂ ਹਮੇਸ਼ਾ ਹੀ ਇੱਕ ਸਾਈਡ ਦੀਆਂ ਪਲੇਟਾਂ ਕੰਪਲੀਟ ਕਰਨੀਆਂ ਹੁੰਦੀਆਂ, ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਪਲੇਟਾਂ ਪਾਉਣੀਆਂ ਨੇ। ਜਿਵੇਂ ਆਪਾਂ ਮੋਢੇ ਵਾਲੀ ਪਲੇਟ ਪਾ ਲਈ, ਹੁਣ ਆਪਾਂ ਕਮਰ ਵਾਲੀ ਪਲੇਟ ਪਾ ਰਹੇ ਹਾਂ। ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹ ਪਲੋਈਆਂ ਪਾਉਣ ਦਾ। ਜੇ ਫੇਰ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਮੈਨੂੰ ਜ਼ਰੂਰ ਪੁੱਛਿਆ ਜੇ ਜੀ। ਕੱਪੜੇ ਨੂੰ ਬਿਲਕੁਲ ਸਹੀ ਤਰੀਕੇ ਨਾਲ ਸੈੱਟ ਕਰਕੇ ਉਸ ਤੋਂ ਬਾਅਦ ਹੀ ਪਲੋਈਆਂ ਪਾਉਣੀਆਂ ਆਪਾਂ। ਕਦੇ ਵੀ ਪਲੋਈਆਂ ਤੁਹਾਡੀਆਂ ਟੇਢੀਆਂ ਨਹੀਂ ਹੋਣਗੀਆਂ ਜੀ। ਆ ਦੇਖੋ, ਆਪਾਂ ਇੱਕ ਸਾਈਡ ਦੀਆਂ ਪਲੇਟਾਂ ਕੰਪਲੀਟ ਕਰ ਲਈਆਂ। ਹੁਣ ਆਪਾਂ ਦੂਜੀ ਸਾਈਡ ਵੀ ਸੇਮ ਇਸੇ ਤਰੀਕੇ ਨਾਲ ਸਿੱਧੀ ਸਿਲਾਈ ਲਗਾਵਾਂਗੇ ਮੋਢੇ ਤੋਂ, ਫਿਰ ਕਮਰ ਤੋਂ। ਬਿਲਕੁਲ ਕੱਪੜੇ ਨੂੰ ਐਵੇਂ ਹੱਥ ਮਾਰਦੇ ਜਾਣਾ ਔਰ ਸਿਲਾਈ ਲਗਾਵਾਂਗੇ ਆਪਾਂ। ਆ ਦੇਖੋ, ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਨਾ, ਖਿੱਚਣਾ ਨਹੀਂ ਹੈ, ਨਾ ਹੀ ਆਪਾਂ ਮੇਨ ਕੱਪੜੇ ਨੂੰ ਖਿੱਚਣਾ, ਨਾ ਹੀ ਆਪਾਂ ਲਾਈਨਿੰਗ ਨੂੰ ਖਿੱਚਣਾ। ਹੁਣ ਸਿੱਧੀ ਆਪਾਂ ਸਿਲਾਈ ਲਗਾਵਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਕੱਪੜੇ ਨੂੰ ਖਿੱਚ ਕੇ, ਸੌਰੀ, ਅੰਦਰ ਨੂੰ ਕਰਕੇ। ਮੋਢੇ ਵਾਲੀ ਪਲੇਟ ਪਾਵਾਂਗੇ ਆਪਾਂ।
ਜਿੱਥੇ ਆਪਣਾ ਨਿਸ਼ਾਨ ਸਟਾਰਟ ਹੁੰਦਾ ਨਾ, ਉੱਥੋਂ ਬਿਲਕੁਲ ਆਪਾਂ ਪਤਲੀ ਕਰ ਲੈਣੀ ਹੈ ਸਿਲਾਈ ਨੂੰ। ਕਮਰ ਤੋਂ ਮੋਟਾ, ਇਸ ਤਰੀਕੇ ਨਾਲ ਥੋੜ੍ਹੀ ਜਿਹੀ ਮੋਟੀ ਸਿਲਾਈ ਚੱਕਣੀ ਆ ਔਰ ਉੱਪਰ ਤੱਕ ਆਉਂਦੇ ਆਉਂਦੇ ਬਿਲਕੁਲ ਪਤਲੀ ਕਰ ਲੈਣੀ ਹੈ ਸਿਲਾਈ ਨੂੰ। ਆਹ ਦੇਖੋ, ਹੁਣ ਆਪਾਂ ਸੈਂਟਰ ਵਾਲੀ ਪਲੇਟ ਪਾਵਾਂਗੇ। ਪਲੇਟਾਂ ਆਪਣੀਆਂ ਕੰਪਲੀਟ ਹੋ ਗਈਆਂ ਜੀ। ਇਹ ਦੇਖੋ, ਜਿਹੜੀ ਸਾਈਡ ਆਪਣੇ ਹੁਣ ਕੱਚਾ ਧਾਗਾ ਦਿਖ ਰਿਹਾ ਹੈ, ਕੱਚੀ ਸਿਲਾਈ ਲਗਾਈ ਹੈ ਨਾ, ਇਹਨੂੰ ਆਪਾਂ ਧਾਗੇ ਨੂੰ ਖਿੱਚ ਲਾਂਗੇ। ਵੀਡੀਓ ਵਧੀਆ ਲੱਗੇ ਨਾ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਉਣ ਦੀ ਮੈਂ ਕੋਸ਼ਿਸ਼ ਕਰਦੀ ਹਾਂ ਜੀ। ਇਹ ਦੇਖੋ ਜੀ, ਪਲੋਈਆਂ ਦੇ ਵਿੱਚ ਇਸ ਤਰੀਕੇ ਨਾਲ ਬਲੂਨ ਜ਼ਰੂਰ ਬਣਨਾ ਚਾਹੀਦਾ। ਇਹਦੇ ਨਾਲ ਆਪਣੀ ਫਿਟਿੰਗ ਬਿਲਕੁਲ ਪਰਫੈਕਟ ਆਉਂਦੀ ਹੈ ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।